ਪੰਜਾਬ ਸਰਕਾਰ ਵੱਲੋਂ ਨਵੀਂ ਐਲਾਨੀ ਮਾਲਵਾ ਨਹਿਰ ਤੇ ਹੁਣ ਹਰਿਆਣਾ ਨੇ ਵੀ ਇਤਰਾਜ਼ ਖੜੇ ਕਰ ਦਿੱਤੇ ਨੇ ਹਰਿਆਣਾ ਸਰਕਾਰ ਨੇ ਕੇਂਦਰੀ ਜਲ ਸ਼ਕਤੀ ਮੰਤਰਾਲੇ ਨੂੰ ਇਸ ਬਾਰੇ ਸ਼ਿਕਾਇਤ ਭੇਜੀ ਹੈ ਇਸ ਦੇ ਨਾਲ ਹੀ ਗਵਾਂਡੀ ਸੂਬਾ ਉਤਰੀ ਜ਼ੋਨਲ ਕੌਸ਼ਲ ਦੀ 6 ਸਤੰਬਰ ਨੂੰ ਹੋਣ ਵਾਲੀ ਸਟੈਂਡਿੰਗ ਕਮੇਟੀ ਦੀ ਮੀਟਿੰਗ ਚਾਹਵੀ ਇਸ ਨਹਿਰ ਦਾ ਮੁੱਦਾ ਉਠਾਏਗਾ ਜ਼ਿਕਰਯੋਗ ਹੈ ਕਿ ਪੰਜਾਬ ਦੀ ਇਹ ਨਹਿਰ ਆਪਣੇ ਹਦੂਦ ਦੇ ਅੰਦਰ ਹੀ ਬਣਨੀ ਹੈ ਇਸ ਚ ਪੰਜਾਬ ਆਪਣੇ ਹਿੱਸੇ ਦੇ ਪਾਣੀ ਤੋਂ ਹੀ ਪਾਣੀ ਛੱਡੇਗਾ। ਪੰਜਾਬ ਸਰਕਾਰ ਨੇ ਮਾਲਵਾ ਖਿੱਤੇ ਦੇ 62 ਪਿੰਡਾਂ ਨੂੰ ਨਹਿਰੀ ਪਾਣੀ ਦੇਣ ਲਈ ਮਾਲਵਾ ਨਹਿਰ ਦੀ ਤਜ਼ਵੀਜ਼ ਬਣਾਈ ਹੈ ਜਿਸ ਵਿੱਚ ਕਰੀਬ 2000 ਕਿਊਸਕ ਪਾਣੀ ਚੱਲੇਗਾ। ਜਲ ਸਰੋਵਰ ਦੇ ਭਾਗ ਨੇ ਮਾਲਵਾ ਨਹਿਰ ਦੀ ਉਸਾਰੀ ਲਈ ਕੰਮ ਜੱਗੀ ਪੱਧਰ ਤੇ ਬਟਿਆ ਹੋਇਆ ਹੈ। ਮੁੱਖ ਮੰਤਰੀ ਭਗਵੰਤ ਮਾਨ ਵੀ ਹਲਕਾ ਗਿੱਦੜ ਬਾਹਾ ਚ ਇਸ ਨਹਿਰ ਦਾ 27 ਜੁਲਾਈ ਨੂੰ ਜਾਇਜ਼ਾ ਲੈ ਚੁੱਕੇ ਨੇ। ਨਹਿਰ ਕਰੀਬ 159 ਕਿਲੋਮੀਟਰ ਲੰਬੀ ਹੋਵੇਗੀ ਅਤੇ ਹਰੀਕੋ ਹੈਡਵਰਕਸ ਤੋਂ ਨਿਕਲੇਗੀ। ਮਾਲਵਾ ਨਹਿਰ ਦੀ ਲਾਗਤ ਕੀਮਤ ਕਰੀਬ 2300 ਕਰੋੜ ਰੁਪਏ ਹੋਵੇਗੀ। ਹਰਿਆਣਾ ਸਰਕਾਰ ਨੇ ਇਤਰਾਜ਼ ਕੀਤਾ ਹੈ। ਹਰੀਕੇ ਤੋਂ ਪੰਜਾਬ ਆਪਣਾ ਤੀਜਾ ਫੀਡਰ ਬਣਾ ਰਿਹਾ ਹੈ ਪਰ ਪੰਜਾਬ ਨੇ ਇਸ ਬਾਰੇ ਹਰਿਆਣੇ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੂੰ ਇਸ ਨਹਿਰ ਦੇ ਵੇਰਵਿਆਂ ਦਾ ਖੁਲਾਸਾ ਕਰਨਾ ਚਾਹੀਦਾ ਸੀ। ਕਿਉਂਕਿ ਕਿਸੇ ਵੀ ਅੰਤਰਰਾਜੀ ਨਹਿਰ ਦੀ ਉਸਾਰੀ ਲਈ ਸਹਿਮਤੀ ਦੀ ਲੋੜ ਹੁੰਦੀ ਹੈ ਹਰਿਆਣਾ ਦਾ ਕਹਿਣਾ ਹੈ ਕਿ ਮਾਦੋਪੁਰ ਫਿਰੋਜ਼ਪੁਰ ਹੈਡ ਵਰਕਰਸ ਤੋਂ 1.57 ਐਮ ਐਫ ਪਾਣੀ ਪਾਕਿਸਤਾਨ ਨੂੰ ਛੱਡਿਆ ਜਾ ਰਿਹਾ ਹੈ ਹਰਿਆਣਾ ਦਾ ਕਹਿਣਾ ਹੈ ਪੰਜਾਬ ਤੇ ਰਾਜਸਥਾਨ ਰਾਵੀ ਬਿਆਸ ਦੇ ਵੱਧੂ ਪਾਣੀ ਤੋਂ ਪਹਿਲਾਂ ਵੀ ਵੱਧ ਹਿੱਸਾ ਲੈ ਰਹੇ ਨੇ ਪਤਾ ਲੱਗਿਆ ਹੈ ਕਿ ਕੇਂਦਰ ਸਰਕਾਰ ਨੇ ਵੀ ਮਾਲਵਾ ਨਹਿਰ ਬਾਰੇ ਪੰਜਾਬ ਤੋਂ ਜਾਣਕਾਰੀ ਮੰਗੀ ਹੈ ਹਰਿਆਣਾ ਵਿੱਚ ਇਸ ਵੇਲੇ ਚੋਣਾ ਨੇ ਜਿਸ ਕਰਕੇ ਹਰਿਆਣਾ ਪਾਣੀਆਂ ਨੂੰ ਮੁੱਦਾ ਬਣਾਉਣ ਦੀ ਤਲਾਸ਼ ਵਿੱਚ ਹੈ ਪੰਜਾਬ ਸਰਕਾਰ ਨੇ 6 ਸਤੰਬਰ ਦੀ ਉੱਤਰੀ ਜ਼ੋਨਲ ਕੋਸ਼ਲ ਦੀ ਮੀਟਿੰਗ ਦੀ ਤਿਆਰੀ ਕਰ ਲਈ ਹੈ ਪੰਜਾਬ ਸਰਕਾਰ ਦਾ ਤਰਕ ਹੈ ਕਿ ਮੌਨਸੂਨ ਦੇ ਸੀਜ਼ਨ ਵਿੱਚ ਹੜ੍ਹਾਂ ਦਾ ਪਾਣੀ ਪਾਕਿਸਤਾਨ ਵੱਲ ਜਾਂਦਾ ਹੈ ਖੜਾ ਮੌਕੇ ਹਰਿਆਣਾ ਤੇ ਰਾਜਸਥਾਨ ਆਪਣੀ ਮੰਗ ਘਟਾ ਦਿੰਦੇ ਨੇ 2023 ਦੇ ਹੜ੍ਹਾਂ ਮੌਕੇ ਹਰਿਆਣਾ ਨੇ 400 ਕਿਊਸਕ ਅਤੇ ਰਾਜਸਥਾਨ ਨੇ 2000 ਕਿਊਸਕ ਤੋਂ ਵੱਧ ਪਾਣੀ ਨਾ ਛੱਡਣ ਦੀ ਰਸਮੀ ਅਪੀਲ ਕੀਤੀ ਸੀ ਹੜ੍ਹਾਂ ਦੀ ਮਾਰਾ ਮਾਰੀ ਪੰਜਾਬ ਨੂੰ ਚੱਲਣੀ ਪਈ ਸੀ ਪੰਜਾਬ ਸਰਕਾਰ ਦੇ ਅਧਿਕਾਰੀ ਆਖਦੇ ਨੇ ਕਿ ਮਾਲਵਾ ਨੇੜ ਤਾਂ ਪੰਜਾਬ ਦੇ ਹਰੀਕੇ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ શ્રી ਮੁਕਤਸਰ ਸਾਹਿਬ ਵਿੱਚ ਖਤਮ ਹੋ ਜਾਵੇਗੀ ਇਹ ਕਿਸੇ ਵੀ ਸੂਰਤ ਵਿੱਚ ਕਿਸੇ ਦੂਸਰੇ ਸੂਬੇ ਨੂੰ ਛੂੰਦੀ ਨਹੀਂ ਹੈ ਅਧਿਕਾਰੀ ਆਖਦੇ ਨੇ ਕਿ ਮਾਲਵਾ ਨਹਿਰ ਵਿੱਚ ਪੰਜਾਬ ਆਪਣੇ ਹਿੱਸੇ ਦਾ ਪਾਣੀ ਵੀ ਸੁਵਿਧਾਜਨਕ ਤਰੀਕੇ ਨਾਲ ਵਰਤੇਗਾ ਦੇਖਿਆ ਜਾਵੇ ਤਾਂ ਹਰਿਆਣਾ ਸਤਲੁਜ ਯਮੁਨਾ ਲਿੰਕ ਨਹਿਰ ਦੀ ਉਸਾਰੀ ਰੁਕੀ ਹੋਣ ਕਰਕੇ ਅਜੇਹੇ ਅੜਿੱਕੇ ਖੜੇ ਕਰਨਾ ਚਾਹੁੰਦਾ ਹੈ Rajasthan ਵੀ ਇਸ ਮਾਮਲੇ ਤੇ ਪੇਚਾ ਪਾ ਸਕਦਾ ਹੈ ਮਾਲਵਾ ਨਹਿਰ ਲਈ ਕੁੱਲ 1328 ਏਕੜ ਜ਼ਮੀਨ ਐਕਵਾਇਰ ਹੋਣੀ ਹੈ ਜਿਸ ਚ Rajasthan ਸਰਕਾਰ ਦੀ ਫालतੂ ਪਈ 638 ਏਕੜ ਜ਼ਮੀਨ ਵੀ ਐਕਵਾਇਰ ਹੋਵੇਗੀ हरियाणा ਨੇ ਐਤਿ ਪਾਖੜਾ ਨਹਿਰ ਤੋਂ ਮਿਲੇ ਘੱਟ ਪਾਣੀ ਨੂੰ ਉੱਤਰੀ ਜੋਨਲ ਕੌਸ਼ਲ ਦਾ ਮੁੱਦਾ ਬਣਾਇਆ ਹੈ ਹਰਿਆਣਾ ਦਾ ਕਹਿਣਾ ਹੈ ਕਿ ਪਾਖੜਾ ਮੇਨ ਲਾਈਨ ਤੋਂ 10100 ਕਿਊਸਕ ਦੀ ਥਾਂ ਹਰਿਆਣਾ ਨੇ 57800 ਕਿਊਸਕ ਪਾਣੀ ਹੀ ਲਿਆ ਹੈ ਜੂਨ ਤੋਂ ਅਗਸਤ ਮਹੀਨੇ ਦੌਰਾਨ ਘੱਟ ਪਾਣੀ ਮਿਲਣ ਦੀ ਸ਼ਿਕਾਇਤ ਕੀਤੀ ਹੈ ਪੰਜਾਬ ਅਨੁਸਾਰ ਹਰਿਆਣਾ ਦੀ ਪਾਖੜਾ ਨਹਿਰ ਤੋਂ ਕਦੇ ਸਪਲਾਈ ਘਟਾਈ ਹੀ ਨਹੀਂ ਗਈ